ਕੋਈ ਮਾੜੀ ਆਦਤ ਹੋਵੇ, ਚੰਗੀ ਹੋਵੇ, ਲਗਾਤਾਰ ਕੁਝ ਦਿਨ ਕਿਸੇ ਦੀ ਸੰਗਤ ਵਿੱਚ ਰਹਿਣ ਤੋਂ ਬਾਅਦ ਉੱਤੇ ਅਸਰ ਹੁੰਦਾ ਹੈ। ਇੱਕ ਚਮਚਾ ਦਹੀਂ ਦਾ 4 ਕਿਲੋ ਦੁੱਧ ਦੀ ਸੰਗਤ ਵਿੱਚ ਪੈਂਦਾ, ਦੁੱਧ ਦਹੀਂ ਹੋ ਜਾਂਦਾ ਹੈ। ਏਦਾਂ ਕਿਸੇ ਦੀ ਸੰਗਤ ਸੁਰਤ ਉੱਤੇ ਅਸਰ ਕਰਦੀ। ਤਾਂਹੀਓ ਪਾਤਸ਼ਾਹ ਨੇ ਕਿਹਾ, ਸਭ ਤੋਂ ਸ੍ਰੇਸ਼ਟ ਕਰਮ ਹਰ ਕੀਰਤ ਸਾਧ ਸੰਗਤ ਹੈ। ਪੜ੍ਹੋ, ਸਿਰ ਕਰਮਨ ਕੇ ਕਰਮਾ। ਮਹਾਰਾਜ, ਕਿਹਨੂੰ ਮਿਲਦਾ ਇਹ? ਕਹਿੰਦੇ, ਸਭ ਨੂੰ ਨਹੀਂ ਪ੍ਰਾਪਤ ਹੋਣਾ। ਕਹੋ ਨਾਨਕ ਤਿਸ ਭਇਓ ਪ੍ਰਾਪਤ, ਜਿਸ ਪੁਰਬ ਲਿਖੇ ਘਾਲਣ। ਭਾਈ, ਜਿਹਦੇ ਮਸਤਕ ਦੇ ਭਾਗ ਪੂਰਬਲੇ ਕਰਮ ਚੰਗੇ, ਉਹਨੂੰ ਸੰਗਤ ਨਸੀਬ ਹੁੰਦੀ, ਨਹੀਂ ਤਾਂ ਲੋਕ ਸੰਗਤ ਵਿੱਚ ਬਹਿ ਕੇ ਵੀ ਗੱਲਾਂ ਕਰ ਜਾਂਦੇ, ਨਹੀਂ ਤਾਂ ਲੋਕ ਘੰਟਿਆਂ ਬੱਧੀ ਬਾਅਦ ਵਿੱਚ ਸੰਗਤ ਤੋਂ ਬਾਹਰ ਨਿਕਲਣਗੇ, ਨਿੰਦਿਆ ਸ਼ੁਰੂ ਹੋ ਜਾਏਗੀ, ਆਹ ਨਹੀਂ ਠੀਕ, ਉਹ ਨਹੀਂ ਠੀਕ। ਉਹਦੇ ਵਿੱਚ ਰਸ ਜ਼ਿਆਦਾ ਆਉਂਦਾ। ਬਹੁਤੇ ਬੰਦੇ ਗੁਰਦੁਆਰੇ ਬਹਿਣਾ ਉਹਨਾਂ ਨੂੰ ਔਖਾ ਲੱਗਦਾ, ਬਾਹਰ ਪਾਰਕਿੰਗ ਵਿੱਚ ਭਾਵੇਂ ਅੱਧਾ ਘੰਟਾ ਖੜੇ ਰਹਿਣ, ਕਿਉਂਕਿ ਉਹਨਾਂ ਦੇ ਮਸਤਕ ਦੇ ਭਾਗ ਨਹੀਂ ਜਾਗੇ। ਜਦੋਂ ਭਾਗ ਜਾਗੇ, ਫਿਰ ਵਡ ਭਾਗੀ ਹਰ ਸੰਗਤ ਪਾਵੇ, ਭਾਗਹੀਣ ਭਰਮ ਚੋਟਾਂ ਖਾਵੇ। ਜਦੋਂ ਸੰਗਤ ਵਿੱਚ ਰਹਿਣ ਲੱਗ ਪਏ, ਫਿਰ ਗੁਰੂ ਦੀ ਇੱਕੋ ਹੀ ਗੱਲ ਦਾ ਅਸਰ ਹੋ ਜਾਣਾ। ਉਦੋਂ ਫਿਰ ਜਿਹੜੀ ਗੱਲ ਦਾ ਅਸਰ ਸੁਰਤ ਉੱਤੇ ਹੋਇਆ, ਡੈਫੀਨਿਟ ਉਹਦਾ ਅਸਰ ਸਰੀਰ ਉੱਤੇ ਵੀ ਹੋਣ ਲੱਗ ਜਾਏਗਾ, ਬਾਹਰਲੇ ਇੰਦਰੇ ਵੀ ਸਾਧੇ ਜਾਣਗੇ। ਤਾਂਹੀਓ ਭਾਈ ਗੁਰਦਾਸ ਸਾਹਿਬ ਨੇ ਕਿਹਾ, ਸਾਧ ਪਤਾ ਕੌਣ ਹੈ? ਨੌ ਦਰਵਾਜ਼ੇ ਸਾਧ, ਸਾਧ ਸਧਾਇਆ। ਜਿਹਨੇ ਬਾਹਰਲੇ ਨੌ ਦਰਵਾਜ਼ੇ ਸਾਧ ਲਏ, ਉਹਦੀਆਂ ਅੱਖਾਂ ਉਹਦੇ ਵੱਸ ਵਿੱਚ ਆ ਗਈਆਂ। ਉੱਤੇ ਸ਼ਬਦ ਦਾ ਅਸਰ ਹੈ, ਉਹਨਾਂ ਦੇ ਸਰੀਰ ਉੱਤੇ ਵੀ ਅਸਰ ਹੈ। ਉਹਨਾਂ ਦੀ ਸੰਗਤ ਕੀਤਿਆਂ ਤੇਰਾ ਭਲਾ ਹੋ ਸਕਦਾ ਹੈ। ਜੇ ਤੂੰ ਚਾਹੁੰਦਾ ਤੇਰੀ ਸੁਰਤ ਵੀ ਸ਼ਬਦ ਦੀ ਪਕੜ ਕਰਨ ਲੱਗ ਜਾਏ, ਫਿਰ ਤੈਨੂੰ ਸੰਗਤ ਵਿੱਚ ਬਹਿਣਾ ਪੈਣਾ ਹੈ। ਸਭ ਤੋਂ ਸੌਖੀ ਤੇ ਕੀਮਤੀ ਭਗਤੀ ਸੰਗਤ ਵਿੱਚ ਬਹਿ ਕੇ ਨਾਮ ਜਪਣਾ ਹੈ। ਇਹ ਬੇਨਤੀ ਮੈਂ ਕਈ ਵਾਰ ਦਰਬਾਰ ਸਾਹਿਬ ਤੋਂ ਜਪਣਾ, ਕੀਰਤੀ ਕਰਨੀ ਸਭ ਤੋਂ ਸ੍ਰੇਸ਼ਟ ਕਰਮ ਹੈ। ਇਹ ਸੌਖਾ ਵੀ ਹੈ ਤੇ ਸ੍ਰੇਸ਼ਟ ਵੀ ਹੈ।